ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨ ਰਾਤ, ਚਿਤਵ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਸਾਧੂ ਸੰਗ ਪਿਆ ਮਨ ਉਦਮ, ਨਾਮ ਰਤਨ ਜਸ ਗਾਈ। ਮਿਟ ਗਈ ਚਿੰਤਾ ਸਿਮਰ ਅਨੰਤਾ, ਸਾਗਰ ਤਰਿਆ ਭਾਈ। ਸਾਧੂ ਸੰਗ ਪਿਆ ਮਨ ਉਦਮ, ਨਾਮ ਰਤਨ ਜਸ ਗਾਈ। ਮਿਟ ਗਈ ਚਿੰਤਾ ਸਿਮਰ ਅਨੰਤਾ, ਸਾਗਰ ਤਰਿਆ ਭਾਈ, ਹਿਰਦੈ ਹਰ ਕੀ ਚਰਨ ਵਸਾਈ। ਸੁਖ ਪਾਇਆ ਸਹਿਜ ਧੁਨ ਉਪਜੀ, ਰੋਗਾ ਘਾਣ ਮਿਟਾਈ। ਰਹਾਉ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨ ਜਾਈ। ਨਾਨਕ ਭਗਤ ਭਏ ਅਬਿਨਾਸੀ, ਆਪਣਾ ਪ੍ਰਭ ਭਇਆ ਸਹਾਈ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨ ਜਾਈ। ਨਾਨਕ ਭਗਤ ਭਏ ਅਬਿਨਾਸੀ, ਆਪਣਾ ਪ੍ਰਭ ਭਇਆ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 619 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਉਹਨਾਂ ਦੇ ਮੁਖਾਰਵਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਕੀ ਕਹਿ ਰਹੇ ਹੈ ਗੁਰੂ ਅਰਜਨ ਸਾਹਿਬ ਮਹਾਰਾਜ? ਸਾਧੂ ਸੰਗ ਪਿਆ ਮਨ ਉਦਮ, ਨਾਮ ਰਤਨ ਜਸ ਗਾਈ। ਰਤਨ ਕਹਿੰਦੇ ਆ ਜੀ ਹੀਰਿਆਂ ਨੂੰ, ਜਵਾਹਰਾਤ ਮੋਤੀਆਂ ਨੂੰ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਇਹ ਕਹਿੰਦੇ ਹੀਰਿਆਂ ਤੋਂ, ਮੋਤੀਆਂ ਤੋਂ, ਜਵਾਹਰਾਂ ਤੋਂ, ਰਤਨਾਂ ਤੋਂ, ਇਹਨਾਂ ਤੋਂ ਉੱਪਰ ਹੈ। ਕਿਉਂ ਕਿਹਾ ਉੱਪਰ? ਕਹਿੰਦੇ ਇਹ ਜ਼ਿੰਦਗੀ ਬਦਲ ਦਿੰਦਾ। ਸਾਧੂ ਸੰਗ ਪਿਆ, ਜਦੋਂ ਕਹਿੰਦੇ ਰੱਬ ਦੇ ਪਿਆਰਿਆਂ ਦੇ ਨਾਲ ਮਿਲ ਕੇ ਬੈਠੋਗੇ ਨਾ, ਉਹਨਾਂ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰੋਗੇ, ਮਨ ਉਦਮ, ਕਹਿੰਦੇ ਮਨ ਜਿਵੇਂ ਆਪਾਂ ਕਹਿ ਦਈਏ ਕੋਈ ਕੰਮ ਕਰਨ ਵਾਸਤੇ ਕੋਈ ਉਦਮ ਕਰ ਲੈ, ਕਿਉਂ ਆਪਣੇ ਆਪ ਨੂੰ ਬੇਕਾਰ ਬਣਾ ਕੇ ਮੰਜੇ ਤੇ ਪਿਆ। ਇੱਥੇ ਗੁਰੂ ਸਾਹਿਬ ਕਹਿੰਦੇ ਸਾਧੂਆਂ ਦੇ ਨਾਲ ਮਿਲ, ਉਦਮ ਕਰ, ਉਪਰਾਲਾ ਕਰ। ਤੇ ਕੀ ਕਰਨਾ ਉਪਰਾਲਾ? ਨਾਮ ਰਤਨ ਜਸ ਗਾਈ, ਉਸ ਪਰਮਾਤਮਾ ਦਾ ਨਾਮ ਰਤਨਾਂ ਵਰਗਾ, ਰਤਨਾਂ ਤੋਂ ਵੀ ਮਹਿੰਗਾ, ਉਹਨੂੰ ਉਹਦਾ ਜਸ ਗਾ। ਕਹਿੰਦੇ ਸਾਧੂਆਂ ਦੇ ਨਾਲ ਮਿਲਣਾ ਪੈਣਾ। ਸਾਧੂ ਕਿਹੜੇ? ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧ ਲਿਆ। ਕੱਲੇ ਕੱਪੜਿਆਂ ਦੀ ਗੱਲ ਨਹੀਂ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧ ਲਿਆ ਨਾ, ਸਾਧਨਾ ਕਰਕੇ ਆਪਣੇ ਮਨ ਤੇ ਕੰਟਰੋਲ ਕਰ ਲਿਆ, ਗੁਰਬਾਣੀ ਦੇ ਨਾਲ ਜੁੜ ਗਏ, ਇੱਕ ਪਰਮਾਤਮਾ ਨੂੰ ਮੰਨਣ ਲੱਗੇ, ਕਹਿੰਦੇ ਉਹਨਾਂ ਦੇ ਨਾਲ ਮਿਲ ਕੇ ਬੈਠ, ਉਹਨਾਂ ਦੇ ਨਾਲ ਮਿਲ ਕੇ ਉਸ ਪਰਮਾਤਮਾ ਦਾ ਨਾਮ ਗਾ। ਫਿਰ ਹੋਣਾ ਕੀ ਹੈ? ਮਿਟ ਗਈ ਚਿੰਤਾ, ਸਿਮਰ ਅਨੰਤਾ, ਸਾਗਰ ਤਰਿਆ ਭਾਈ। ਕਹਿੰਦੇ ਜਦੋਂ ਉਹ ਸਾਧੂਆਂ ਦੇ ਨਾਲ ਬੈਠੇਗਾ ਨਾ, ਉਹ ਤੈਨੂੰ ਗੁਰਬਾਣੀ ਦੇ ਰਾਹੀਂ ਸਮਝਾ ਕੇ ਉਹ ਪ੍ਰਮਾਤਮਾ ਦੇ ਨਾਲ ਅਭੇਦ ਕਰਨ ਦੀ ਕੋਸ਼ਿਸ਼ ਕਰਨਗੇ। ਫਿਰ ਹੋਣਾ ਕੀ ਹੈ? ਮਿਟ ਗਈ ਚਿੰਤਾ। ਜਿਹੜੀ ਸਾਡੇ ਅੰਦਰ ਚਿੰਤਾ, ਸਾਡੇ ਅੰਦਰ ਝੋਰਾ, ਸਾਰਾ ਹੀ ਖਤਮ ਹੋ ਜਾਣਾ। ਸਿਮਰ ਅਨੰਤਾ, ਕਹਿੰਦੇ ਜਦੋਂ ਉਸ ਪਰਮਾਤਮਾ ਨੂੰ ਸਿਮਰੇਗਾ ਨਾ, ਸਾਗਰ ਤਰਿਆ ਭਾਈ। ਕਹਿੰਦੇ ਫਿਰ ਆ ਸਮੁੰਦਰ ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਸਾਗਰ ਹੈ ਨਾ, ਜਿਹਦੇ ਵਿੱਚ ਅਸੀਂ ਡੁੱਬਦੇ ਜਾ ਰਹੇ ਹਾਂ, ਕਹਿੰਦੇ ਇਹਨੂੰ ਵੀ ਪਾਰ ਕਰ ਜੇਗਾ, ਇਹਨੂੰ ਵੀ ਪਾਰ ਕਰ ਜੂ ਇਨਸਾਨ ਜਦੋਂ ਸਾਧੂਆਂ ਦੇ ਨਾਲ ਮਿਲ ਕੇ ਉਸ ਪਰਮਾਤਮਾ ਦਾ ਜਸ ਗਾਊਗਾ। ਹਿਰਦੈ ਹਰ ਕੇ ਚਰਨ ਵਸਾਈ, ਹਿਰਦੈ ਹਰ ਕੇ ਚਰਨ ਵਸਾਈ। ਹੁਣ ਜੇ ਅਸੀਂ ਕਹੀਏ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨ, ਆਹ ਗੁਰਬਾਣੀ ਹੀ ਹਿਰਦੇ 'ਚ ਵਸਾਉਣੀ ਹੈ। ਗੁਰਬਾਣੀ ਨੂੰ ਇੱਕ ਇੱਕ ਸ਼ਬਦ ਕਰਕੇ, ਥੋੜੀ ਥੋੜੀ ਕਰਕੇ ਇਹਨੂੰ ਹਿਰਦੇ 'ਚ ਵਸਾ ਲਓ। ਹਿਰਦੈ ਹਰ ਕੇ ਚਰਨ ਵਸਾਈ। ਫਿਰ ਜਦੋਂ ਇਹ ਚਰਨ ਗੁਰੂ ਦੇ, ਇਹ ਗੁਰਬਾਣੀ ਗੁਰੂ ਦੇ ਇਨਸਾਨ ਦੇ ਹਿਰਦੇ 'ਚ ਵਸ ਜਾਂਦੀ ਹੈ ਨਾ, ਸੁਖ ਪਾਇਆ ਸਹਿਜ ਧੁਨ ਉਪਜੀ, ਰੋਗਾ ਘਾਣ ਮਿਟਾਈ। ਕਿੰਨਾ ਸੋਹਣਾ ਸ਼ਬਦ ਗੁਰੂ ਸਾਹਿਬ ਨੇ ਸਾਡੇ ਸਾਹਮਣੇ ਰੱਖਿਆ ਕਿ ਜਦੋਂ ਗੁਰੂ ਦੇ ਚਰਨ, ਗੁਰੂ ਦੇ ਵਚਨ ਸਾਡੇ ਹਿਰਦੇ 'ਚ ਟਿਕ ਗਏ ਨਾ, ਫਿਰ ਸੁੱਖ ਪਾਇਆ, ਫਿਰ ਸਾਰੀਆਂ ਜਿੰਨੀਆਂ ਵੀ ਦੁਨਿਆਵੀ ਲੋੜਾਂ, ਜਿਹੜੇ ਸੁੱਖ ਨੇ, ਉਹ ਸਾਡੀ ਝੋਲੀ 'ਚ ਪੈ ਜਾਣਗੇ। ਸੁੱਖ ਪਾਇਆ ਸਹਿਜ ਧੁਨ ਉਪਜੇ, ਸਹਿਜ ਅਵਸਥਾ ਦੇ ਵਿੱਚ ਇਨਸਾਨ ਜਾ ਰਹਿਣਾ। ਰੋਗਾ ਘਾਣ ਮਿਟਾਈ, ਜਿਹੜੇ ਰੋਗਾਂ ਦਾ ਸਾਡੇ ਅੰਦਰ ਡੇਰਾ ਲੱਗਿਆ ਹੋਇਆ ਨਾ, ਜਿਹੜਾ ਰੋਗਾਂ ਦਾ ਸਾਡੇ ਅੰਦਰ ਇਕੱਠ ਹੈ, ਉਹਨਾਂ ਨੂੰ ਸਾਰਿਆਂ ਨੂੰ ਖਤਮ ਕਰ ਦੇਣਾ। ਰੋਗਾ ਘਾਣ ਮਿਟਾਈ, ਖਤਮ ਹੋ ਜਾਣਗੇ। ਬੰਦੇ ਦੇ ਅੰਦਰ ਇੱਕ ਵੀ ਰੋਗ ਨਹੀਂ ਰਹਿਣਾ। ਸਰੀਰਕ ਰੋਗ ਚਾਹੇ ਹਜ਼ਾਰਾਂ ਹੋਣ, ਪਰ ਕਹਿੰਦੇ ਮਨ ਦਾ ਰੋਗ ਨਹੀਂ ਰਹਿਣਾ ਕਿ ਫਲਾਣੇ ਦੇ ਪੁੱਤ ਨੂੰ ਨੌਕਰੀ ਮਿਲ ਗਈ, ਉਦੋਂ ਵੀ ਸਾਡੇ ਅੰਦਰ ਝੋਰਾ ਬਣ ਜਾਂਦਾ, ਉਦੋਂ ਵੀ ਸਾਡੇ ਅੰਦਰ ਇਦਾਂ ਹੋ ਜਾਂਦਾ ਕਿ ਉਹਨੂੰ ਕਿਉਂ ਮਿਲ ਗਈ ਨੌਕਰੀ। ਉਹ ਕਹਿੰਦੇ ਜਿੰਨੇ ਵੀ ਤੇਰੇ ਅੰਦਰ ਰੋਗ ਨੇ ਨਾ ਇਦਾਂ ਦੇ, ਉਹ ਸਾਰੇ ਖਤਮ ਹੋ ਜਾਣਗੇ। ਜਿਹੜੇ ਅਸੀਂ ਕਈ ਵਾਰੀ ਐਸੇ ਕੰਮ ਹੁੰਦੇ ਐ ਜਿਹੜੇ ਅੰਦਰ ਸੋਚੀ ਬੈਠੇ ਆ ਕਿ ਆਹ ਕੰਮ ਕਰਾਂਗੇ, ਹੁੰਦੇ ਮਾੜੇ ਐ, ਕਹਿੰਦੇ ਉਹ ਸਾਰਿਆਂ ਨੂੰ ਗੁਰੂ ਸਾਹਿਬ ਨੇ ਖਤਮ ਕਰ ਦੇਣਾ। ਸੁੱਖ ਪਾਇਆ ਸਹਿਜ ਧੁਨ ਉਪਜੇ, ਰੋਗਾ ਘਾਣ ਮਿਟਾਈ, ਕਹਿੰਦੇ ਜ਼ਿੰਦਗੀ ਸੁੱਖਾਂ ਨਾਲ ਭਰ ਜਾਣੀ ਹੈ। ਗੁਰੂ ਸਾਹਿਬ ਤੇ ਇੱਥੋਂ ਤੱਕ ਵੀ ਕਹਿੰਦੇ ਜਦੋਂ ਤੁਸੀਂ ਕਿਸੇ ਦੇ ਬਾਰੇ ਸੁੱਖਾਂ ਦੀ ਅਰਦਾਸ ਕਰੋਗੇ ਨਾ, ਕਹਿੰਦੇ ਤੁਹਾਡੀ ਝੋਲੀ 'ਚ ਵੀ ਸੁੱਖ ਪੈਣਗੇ। ਜਦੋਂ ਤੁਸੀਂ ਕਿਸੇ ਦੇ ਬਾਬਤ ਦੁੱਖਾਂ ਦੀ ਅਰਦਾਸ ਕਰੋਗੇ, ਗੁਰੂ ਸਾਹਿਬ ਕਹਿੰਦੇ ਤੇਰੀਆਂ ਝੋਲੀਆਂ 'ਚ ਕਿਹੜਾ ਫਿਰ ਸੁੱਖ ਪੈਣਗੇ, ਤੇਰੀਆਂ ਝੋਲੀਆਂ 'ਚ ਪਹਿਲਾਂ ਦੁੱਖ ਪੈ ਜਾਣਗੇ। ਫਿਰ ਅਸੀਂ ਇਸ ਤਰ੍ਹਾਂ ਦਾ ਕਿਉਂ ਸੋਚਦੇ ਹਾਂ, ਇਸ ਤਰ੍ਹਾਂ ਦਾ ਕਿਉਂ ਵਿਚਾਰਦੇ ਹਾਂ? ਚੰਗਾ ਸੋਚੀਏ, ਚੰਗਾ ਵਿਚਾਰੀਏ, ਮਾੜੇ ਵਾਲੇ ਪਾਸੇ ਤੋਂ ਤੌਬਾ ਕਰ ਲਈਏ ਬਸ। ਰਹਾਉ, ਰਹਾਉ ਦਾ ਭਾਵ ਹੁੰਦਾ ਵਿਸਰਾਮ, ਠਹਿਰਨਾ ਤੇ ਗੁਰੂ ਸਾਹਿਬ ਦੇ ਬਚਨਾਂ ਨੂੰ ਸਮਝਣਾ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨਾ ਜਾਏ। ਸੱਚੇ ਪਾਤਸ਼ਾਹ ਤੇਰੇ ਗੁਣ ਜਿਹੜੇ ਨੇ ਨਾ, ਇਹ ਇੰਨੇ ਕੀਮਤੀ ਨੇ, ਇਹਨਾਂ ਦੀ ਕੀਮਤ ਨਹੀਂ ਲਾਈ ਜਾ ਸਕਦੀ। ਜੇ ਕੋਈ ਬੰਦਾ ਕਹੇ ਨਾ ਕਿ ਗੁਰਬਾਣੀ ਨੂੰ ਮੈਂ, ਬਚਨਾਂ ਨੂੰ ਮੈਂ ਕੀਮਤ ਨਾਲ ਖਰੀਦ ਲਾਂ, ਗੁਰੂ ਸਾਹਿਬ ਕਹਿੰਦੇ ਕੀਮਤ ਨਾਲ ਨਹੀਂ, ਇਹ ਕਾਹਦੇ ਨਾਲ ਖਰੀਦੀ ਜਾਂਦੀ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪਰਮਾਤਮਾ ਨਾਲ ਪਿਆਰ ਕੀਤਾ ਉਹਨਾਂ ਨੇ ਪਰਮਾਤਮਾ ਨੂੰ ਆਪਣੇ ਹਿਰਦੇ 'ਚ ਪਾ ਲਿਆ। ਪਰ ਜਿਹੜੇ ਪੈਸੇ ਚੱਕੀ ਫਿਰੀ ਗਏ ਨਾ, ਪੈਸਿਆਂ ਦੇ ਨਾਲ ਪਰਮਾਤਮਾ ਨਹੀਂ ਮਿਲਦਾ। ਕਿਆ ਗੁਣ ਤੇਰੇ ਆਖ ਵਖਾਣਾ, ਸੱਚੇ ਪਾਤਸ਼ਾਹ ਤੇਰੇ ਗੁਣ ਬਹੁਤੇ ਨੇ। ਆ ਜੀਵ ਇੱਕ ਹੈ, ਕਿੰਨਿਆਂ ਕੁ ਨੂੰ ਅਸੀਂ ਵਖਿਆਨ ਕਰੀਏ, ਕਿੰਨਿਆਂ ਕੁ ਦੀ ਸੋਭਾ ਕਰੀਏ, ਗੁਣ ਬਹੁਤ ਨੇ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨਾ ਜਾਏ। ਇਹ ਗੁਣਾਂ ਦੀ ਕੀਮਤ ਵੀ ਨਹੀਂ ਪਾਈ ਜਾਂਦੀ, ਇਹ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ, ਇਹ ਤੇ ਅਮੋਲ ਹੈ। ਨਾਨਕ ਭਗਤ ਭਏ ਅਵਿਨਾਸੀ, ਆਪਣਾ ਪ੍ਰਭ ਭਇਆ ਸਹਾਈ।
ਕਹਿੰਦੇ ਜਦੋਂ ਤੁਸੀਂ ਉਸ ਪਰਮਾਤਮਾ ਦੇ ਨਾਲ ਜੁੜ ਜਾਓਗੇ ਨਾ, ਕਹਿੰਦੇ ਤੁਸੀਂ ਵੀ ਅਵਿਨਾਸੀ ਹੋ ਜਾਓਗੇ। ਅਵਿਨਾਸੀ ਦਾ ਭਾਵ ਹੁੰਦਾ ਨਾਸ ਨਾ ਹੋਣ ਵਾਲਾ। ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ, ਮਿਰਤ ਮੰਡਲ ਜਗ ਸਾਜਿਆ, ਜਿਉ ਬਾਲੂ ਘਰ ਵਾਰ, ਬਿਨਸਤ ਵਾਰ ਨ ਲਾਗਈ ਜਿਉ ਕਾਗਦ ਬੁੰਦਾਰ। ਕਹਿੰਦੇ ਜਿੰਨਾ ਸੰਸਾਰ ਤੇ ਸਾਡੀਆਂ ਅੱਖਾਂ ਵੇਖਦੀਆਂ ਨੇ ਨਾ, ਕਹਿੰਦੇ ਉਹ ਸਾਰੀਆਂ ਚੀਜ਼ਾਂ ਨੇ ਇੱਕ ਦਿਨ ਖਤਮ ਹੋ ਜਾਣਾ। ਜਿਹੜੀ ਚੀਜ਼ ਸਾਡੀਆਂ ਅੱਖਾਂ ਦੇ ਨਾਲ ਦਿਸਦੀ ਹੈ, ਕਹਿੰਦੇ ਉਹ ਸਾਰੀ ਦੀ ਸਾਰੀ ਖਤਮ ਹੋ ਜਾਣੀ ਹੈ। ਪਰ ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦੇ ਵਿੱਚ ਅਭੇਦ ਹੋਗੇ, ਫਿਰ ਅਵਿਨਾਸੀ ਬਣ ਜਾਓਗੇ, ਫਿਰ ਖਤਮ ਨਹੀਂ ਹੋਵੋਗੇ ਕਦੇ। ਸਰੀਰ ਮਰ ਸਕਦਾ ਹੈ, ਪਰ ਕਹਿੰਦੇ ਉਹਦਾ ਨਾਮ ਉਹ ਨਹੀਂ ਖਤਮ ਹੁੰਦਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਜੇ ਅਸੀਂ ਭਗਤ ਰਵਿਦਾਸ ਜੀਆਂ ਦੀ ਗੱਲ ਕਰਦੇ ਆ, ਭਗਤ ਸਧਨਾ ਜੀਆਂ ਦੀ ਗੱਲ ਕਰਦੇ ਆ, ਭਗਤ ਕਬੀਰ ਸਾਹਿਬ ਜੀਆਂ ਦੀ ਗੱਲ ਕਰਦੇ ਆ, ਗੁਰੂ ਸਾਹਿਬਾਨਾਂ ਦੀ ਗੱਲ ਕਰਦੇ ਆ, ਕਿੰਨਾ ਸਮਾਂ ਪਹਿਲਾਂ ਆਏ, ਅੱਜ ਵੀ ਉਹਨਾਂ ਨੂੰ ਅਸੀਂ ਯਾਦ ਕਰਦੇ ਆ। ਕਹਿੰਦੇ ਜਿਹੜਾ ਇਨਸਾਨ ਗੁਰੂ ਦੇ ਇਹਨਾਂ ਸ਼ਬਦਾਂ ਨੂੰ ਆਪਣੇ ਜੀਵਨ 'ਚ ਢਾਲ ਲਿਆ ਜਿਹਨੇ ਨਾ, ਕਹਿੰਦੇ ਉਹ ਵੀ ਅਵਿਨਾਸੀ ਬਣ ਜਾਂਦਾ ਹੈ। ਨਾਨਕ ਭਗਤ ਭਏ ਅਵਿਨਾਸੀ, ਆਪਣਾ ਪ੍ਰਭ ਭਇਆ ਸਹਾਇ। ਕਹਿੰਦੇ ਉਸ ਪਰਮਾਤਮਾ ਨੂੰ ਆਪਣਾ ਸਹਾਈ ਮਦਦਗਾਰ ਬਣਾ ਲਓ ਕਿ ਮੇਰੀ ਮਦਦ ਜੇ ਕਰਨੀ ਹੈ ਤਾਂ ਪਰਮਾਤਮਾ ਨੇ ਕਰਨੀ ਹੈ। ਜਿਹੜਾ ਅਵਿਨਾਸੀ ਹੈ, ਜਿਹੜਾ ਕਦੇ ਨਾਸ ਨਹੀਂ ਹੁੰਦਾ, ਜਦੋਂ ਉਹਦੇ ਨਾਲ ਅਸੀਂ ਜੁੜ ਜਾਂਗੇ ਫਿਰ ਅਸੀਂ ਕਿਉਂ ਨਾਸ ਹੋਵਾਂਗੇ। ਇਹ ਜਿਹੜੀ ਗੁਰਬਾਣੀ ਹੈ ਨਾ, ਇਹ ਰਤਨਾਂ ਤੋਂ ਵੀ ਮਹਿੰਗੀ ਹੈ। ਸਾਨੂੰ ਆਹ ਜੀਵਨ ਮਿਲਿਆ ਨਾ ਜਿਹੜਾ, ਇਹ ਵੀ ਇੱਕ ਰਤਨਾਂ ਵਰਗਾ ਹੈ। ਗੁਰੂ ਸਾਹਿਬ ਕਹਿੰਦੇ ਇਹਨੂੰ ਅਜਾਈ ਨਾ ਗਵਾ ਦੀਂ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕੌਡੀਆਂ ਦੇ ਭਾਅ ਨਾ ਵੇਚ ਦੀਂ। ਕਹਿੰਦੇ ਇਹਨੂੰ ਪਰਮਾਤਮਾ ਦੇ ਨਾਲ ਸਾਧੂ ਸੰਗ ਭਇਆ ਮਨ ਉਦਮ ਨਾਮ ਰਤਨ ਜਸ ਗਾਈ। ਕਹਿੰਦੇ ਇਹ ਰਤਨਾਂ ਵਰਗਾ ਨਾਮ ਪਰਮਾਤਮਾ ਦਾ, ਇਹਦੇ ਨਾਲ ਜੁੜ ਜੋ, ਇਹਦੀ ਸੋਭਾ ਕਰੋ, ਇਹਦੇ ਹੀ ਗਾਇਨ ਕਰੋ, ਬਸ ਕਹਿੰਦੇ ਫਿਰ ਤੁਹਾਡਾ ਅੰਦਰ ਸ਼ਾਂਤ ਹੋ ਜਾਣਾ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨਾ ਜਾਏ। ਨਾਨਕ ਭਗਤ ਭਏ ਅਵਿਨਾਸੇ, ਆਪਣਾ ਪ੍ਰਭ ਭਇਆ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।